ਨੇ ਗਸ਼ਤ ਇਸ ਨੂੰ ਜਾ ਕੇ ਚੈੱਕ ਕੀਤਾ, ਸ਼ੱਕੀ ਗੱਡੀ ਨੂੰ ਘੇਰ ਕੇ ਇਸ ਵਿੱਚੋਂ ਪੰਜ ਬੰਦੇ ਗ੍ਰਿਫਤਾਰ ਕੀਤੇ ਅਤੇ ਪੰਤਾਲੀ ਹਜ਼ਾਰ ਪ੍ਰੈਗਾਬੈਲਿਨ ਤਿੰਨ ਸੌ ਐਮ ਜੀ ਦੇ ਕੈਪਸੂਲ ਬਰਾਮਦ ਹੋਏ ਨੇ। ਜਿਸ
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਪੰਜਾਬ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਡੀਆਈਜੀ ਫਿਰੋਜ਼ਪੁਰ ਰੇਂਜ ਅਤੇ ਜ਼ਿਲ੍ਹਾ ਮੁਖੀ ਭੁਪਿੰਦਰ ਸਿੰਘ ਦੀ ਅਗਵਾਈ ਅਧੀਨ ਨਸ਼ਾ ਵੇਚਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਦੌਰਾਨ ਮਮਦੋਟ ਦੇ ਪੁਲਿਸ ਇੰਸਪੈਕਟਰ ਗੁਰਵਿੰਦਰ ਕੁਮਾਰ ਦੀਆਂ ਹਦਾਇਤਾਂ ਮੁਤਾਬਕ ਪੁਲਿਸ ਦੀ ਗਸ਼ਤ ਦੇ ਦੌਰਾਨ ਮਮਦੋਟ ਖਾਈ ਰੋਡ ਤੇ ਨਾਕਾ ਲਗਾ ਕੇ ਪੰਜ ਨਸ਼ਾ ਤਸਕਰਾਂ ਨੂੰ ਪੰਤਾਲੀ ਹਜ਼ਾਰ ਨ/ਸ਼ੀ/ਲੇ ਕੈਪਸੂਲਾਂ ਸਮੇਤ ਕਾਬੂ ਕੀਤਾ। ਆਓ ਸੁਣਦੇ ਹਾਂ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ।
ਜੀ, ਯੁੱਧ ਨਸ਼ਿਆਂ ਵਿਰੁੱਧ ਵਿੱਚ ਲਗਾਤਾਰ ਪੰਜਾਬ ਪੁਲਿਸ ਦੀ ਕਾਰਵਾਈ ਜਾਰੀ ਹੈ ਅਤੇ ਇਸੇ ਦੇ ਤਹਿਤ ਕੱਲ ਥਾਣਾ ਮਮਦੋਟ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਵਿੱਚ ਪ੍ਰੈਗਾਬੈਲਿਨ ਤਿੰਨ ਸੌ ਐਮ ਜੀ ਨਾਮ ਦਾ ਕੈਪਸੂਲ, ਜੋ ਕਿ ਇੱਕ ਨਸ਼ੀਲਾ ਕੈਪਸੂਲ ਹੁੰਦਾ ਹੈ, ਉਸ ਨੂੰ ਭਾਰੀ ਮਾਤਰਾ 'ਚ ਉਹਦੀ ਬਰਾਮਦਗੀ ਕੀਤੀ ਗਈ ਹੈ। ਸਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੈ ਕਿ ਜਿਵੇਂ ਹੁਣ ਹੈਰੋਇਨ ਤੇ ਜਾਂ ਹੋਰ ਨਸ਼ੇ ਦੇ ਜਿਹੜੇ ਵਸਤੂ ਹੈਗੀ, ਨਸ਼ੀਲੇ ਪਦਾਰਥ ਨੇ, ਉਹਨਾਂ ਤੇ ਸਖਤ ਹੈ ਪੰਜਾਬ ਪੁਲਿਸ, ਤਾਂ ਉਸੇ ਦਾ ਐਜ਼ ਅ ਸਬਸਟੀਟਿਊਟ ਜਿਹੜੇ ਐਡਿਕਟਸ ਨੇ ਆ ਕੈਪਸੂਲਸ ਯੂਜ਼ ਕਰਦੇ ਨੇ ਤੇ ਇਸ ਤੇ ਤੁਰੰਤ ਕਾਰਵਾਈ ਕਰਦੇ ਹਾਂ। ਜਿਵੇਂ ਸਾਨੂੰ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਕਿ ਖਾਈ ਫੇਮੇਕੇ ਤੋਂ ਇੱਕ ਗੱਡੀ ਜਿਸ ਵਿੱਚ ਭਾਰੀ ਮਾਤਰਾ 'ਚ ਕੈਪਸੂਲ ਨੇ, ਉਹਨੂੰ ਤਲਾਸ਼ੀ ਕੀਤੀ ਜਾਵੇ ਤਾਂ ਬਰਾਮਦਗੀ ਹੋ ਸਕਦੀ ਹੈ। ਉਸ ਸੀਕ੍ਰੀਟ ਇਨਫੋਰਮੇਸ਼ਨ ਤੇ ਐਕਸ਼ਨ ਕਰਦਿਆਂ ਥਾਣਾ ਮਮਦੋਟ ਚੋਂ ਸਬ ਇੰਸਪੈਕਟਰ ਸੁਖਦੇਵ ਸਿੰਘ ਦੀ ਅਗਵਾਈ ਹੇਠ ਇੱਕ ਟੀਮ ਗਠਿਤ ਕੀਤੀ ਗਈ, ਜਿਸ ਨੇ ਦੌਰਾਨੇ ਗਸ਼ਤ ਇਸ ਨੂੰ ਜਾ ਕੇ ਚੈੱਕ ਕੀਤਾ, ਸ਼ੱਕੀ ਗੱਡੀ ਨੂੰ ਘੇਰ ਕੇ ਇਸ ਵਿੱਚੋਂ ਪੰਜ ਬੰਦੇ ਗ੍ਰਿਫਤਾਰ ਕੀਤੇ ਅਤੇ ਪੰਤਾਲੀ ਹਜ਼ਾਰ ਪ੍ਰੈਗਾਬੈਲਿਨ ਤਿੰਨ ਸੌ ਐਮ ਜੀ ਦੇ ਕੈਪਸੂਲ ਬਰਾਮਦ ਹੋਏ ਨੇ, ਜਿਸ ਤਹਿਤ ਥਾਣਾ ਮਮਦੋਟ ਵਿਖੇ ਦੋ ਸੌ ਤੇਈ ਬੀ ਐਨ ਐਸ 'ਚ ਪਰਚਾ ਦਰਜ ਕੀਤਾ ਹੈ।
ਅਹ ਦੋਸ਼ੀ ਫੜ ਲਏ ਜੀ ਉਹ ਫੜ ਕੇ?
ਦੋਸ਼ੀ ਜੀ, ਦੋਸ਼ੀ ਗ੍ਰਿਫਤਾਰ ਨੇ। ਦੋਸ਼ੀਆਂ ਦੇ ਨਾਮ ਨੇ ਮਨਦੀਪ ਕੁਮਾਰ ਵਾਸੀ ਖਾਈ ਫੇਮੇ ਕੇ, ਗੁਰਵਿੰਦਰ ਸਿੰਘ ਵਾਸੀ ਨਾਨਪੁਰਾ, ਕੁਲਵੰਤ ਸਿੰਘ ਵਾਸੀ ਰਾਉਕੇ ਥਾੜ, ਰਮਨ ਸਿੰਘ ਅਤੇ ਮਨਪ੍ਰੀਤ ਸਿੰਘ ਵਾਸੀਆਂ ਗੁਰੂ ਸਾਹਿਬ।
ਇਹ ਕੁਝ ਦੱਸਿਆ ਜੀ ਇਹਨਾਂ ਨੇ ਕਿੱਥੋਂ ਲੈ ਕੇ ਆਉਂਦੇ ਸੀ ਜੀ?
ਜੀ, ਇਹਨਾਂ ਨੇ ਦੱਸਿਆ ਕਿ ਅਸੀਂ ਬਾਹਰਲੀ ਸਟੇਟ ਤੋਂ ਲੈ ਕੇ ਆਉਂਦੇ ਹਾਂ ਇਹ ਕੈਪਸੂਲਸ ਤੇ ਇੱਥੇ ਪੰਜਾਬ 'ਚ ਲਿਆ ਕੇ ਇਹਨਾਂ ਦੀ ਪਿੰਡਾਂ 'ਚ ਵਿਕਰੀ ਕਰਦੇ ਹਾਂ, ਜਿਵੇਂ ਛੋਟੇ-ਮੋਟੇ ਮੈਡੀਕਲ ਸਟੋਰਸ ਤੇ ਵਿਕਰੀ ਕਰਦੇ ਹਾਂ ਜਾਂ ਫਿਰ ਇਹ ਸਿੱਧਾ ਵੀ ਕਦੇ ਕਿਸੇ ਐਡਿਕਟ ਨੂੰ ਫੜਾ ਦਿੰਦੇ ਨੇ।
ਪਹਿਲਾਂ ਵੀ ਕੋਈ ਪਰਚਾ ਦਰਜ ਹੈ ਜੀ ਇਹਨਾਂ ਤੇ?
ਨਹੀਂ, ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈ, ਪਰ ਇਹਨਾਂ ਦੇ ਹੋਰ ਜੇ ਕੋਈ ਨਸ਼ੀਲੇ ਪਦਾਰਥ ਜਾਂ ਕੈਪਸੂਲ ਨਾਲ ਲਿੰਕ ਨੇ, ਉਹ ਖੰਗਾਲੇ ਜਾ ਰਹੇ ਨੇ ਤੇ ਉਹ ਜਲਦੀ ਉਹਦਾ ਖੁਲਾਸਾ ਕੀਤਾ ਜਾਏਗਾ।
ਸਰ
ਇਹਨਾਂ ਨੂੰ ਕਰਤਾ ਜੀ ਅਦਾਲਤ ਪੇਸ਼?
ਜੀ, ਹਜੇ ਕਰਨਾ।
ਸਰ ਇਹ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਨੇ, ਕੋਈ ਪਤਾ ਲੱਗਾ ਜੀ?
ਇਹ ਹਜੇ ਤੱਕ ਜਿਹੜੀ ਪੁੱਛਗਿੱਛ ਹੈ ਉਸ ਦੇ ਮੁਤਾਬਕ ਇਹਨਾਂ ਨੇ ਇਹ ਦੱਸਿਆ ਕਿ ਅਸੀਂ ਕਰੀਬ ਦੋ ਤਿੰਨ ਵਾਰੀ ਵੱਡੀ ਕਨਸਾਈਨਮੈਂਟ ਮੰਗਾ ਚੁੱਕੇ ਹਾਂ, ਜਿਹਦੀ ਵਿਕਰੀ ਕੀਤੀ ਜਾਂਦੀ ਹੈ ਇੱਥੇ ਪਿੰਡਾਂ 'ਚ, ਤੇ ਹੋਰ ਇਸ ਤੋਂ ਪੁਰਾਣੇ ਹੋਰ ਵੀ ਜਿਹੜੇ ਲਿੰਕ ਨੇ ਉਹ ਅਸੀਂ ਇਹਨਾਂ ਦੀ ਪੁੱਛਗਿੱਛ ਦੌਰਾਨ ਜਲਦੀ ਸਾਹਮਣੇ ਲਿਆਵਾਂਗੇ।
ਇਹ ਲੱਗਦਾ ਜੀ ਪਿੰਡੇ ਪਿੰਡਾਂ ਦੇ ਵਿੱਚ ਜੋ ਕਰਿਆਨੇ ਵਾਲੀਆਂ ਦੁਕਾਨਾਂ ਅੱਗੇ ਵੀ ਸ਼ੱਕ ਜ਼ਾਹਰ ਹੋਇਆ ਸੀਗਾ ਵੀ ਉੱਥੇ ਵੀ ਵੇਚਦੇ ਹੋਣਗੇ, ਉਹਨਾਂ ਨੂੰ ਸਪਲਾਈ ਕਰਦੇ
ਜੀ, ਕਿਉਂਕਿ ਸਾਨੂੰ ਦੇਖੋ ਪਹਿਲਾਂ ਤੋਂ ਵੀ ਬਹੁਤ ਵਾਰ ਇਨਫੋਰਮੇਸ਼ਨ ਆਉਂਦੀ ਰਹਿੰਦੀ ਹੈ ਕਿ ਜਿਹੜੇ ਐਡਿਕਟਸ ਨੇ ਉਹ ਨਸ਼ੀਲੇ ਕੈਪਸੂਲ ਕੰਜ਼ਿਊਮ ਕਰਦੇ ਨੇ ਤੇ ਉਹਦੀ ਵਿਕਰੀ ਕਦੇ ਕੋਈ ਕਰਿਆਨੇ ਦੀ ਦੁਕਾਨ ਤੇ ਜਾਂ ਕੋਈ ਮੈਡੀਕਲ ਸਟੋਰ ਤੇ, ਜੋ ਕਿ ਇੱਕ ਬੈਂਡ ਕੈਪਸੂਲ ਹੈ ਜਿਹਦੀ ਵਿਕਰੀ ਗੈਰ ਕਾਨੂੰਨੀ ਹੈ, ਉਹ ਕੀਤੀ ਜਾਂਦੀ ਹੈ। ਤੇ ਪਹਿਲਾਂ ਵੀ ਸਾਡੇ ਧਿਆਨ 'ਚ ਇਨਫੋਰਮੇਸ਼ਨਸ ਆਈਆਂ ਨੇ ਤੇ ਇਸ ਤੇ ਤੁਰੰਤ ਕਾਰਵਾਈ ਕਰਦੇ ਹਾਂ। ਅੱਜ ਇੱਕ ਇਹ ਬਹੁਤ ਵੱਡੀ ਸਫਲਤਾ ਹਾਸਿਲ ਕੀਤੀ ਹੈ, ਜਿਸ ਨਾਲ ਨਸ਼ੇ ਨੂੰ ਬਹੁਤ ਵੱਡੀ ਠੱਲ ਪਏਗੀ।
ਸੋ ਦੋਸਤੋ, ਤੁਸੀਂ ਨਸ਼ਾ ਤਸਕਰਾਂ ਦੀ ਫਿਰੋਜ਼ਪੁਰ ਦੀ ਵੱਡੀ ਖਬਰ ਸੁਣੀ। ਤੁਹਾਨੂੰ ਇਹ ਸਾਰੀ ਕਾਰਵਾਈ ਤੇ ਕੀ ਮਹਿਸੂਸ ਹੋਇਆ ਜੋ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ? ਕੀ ਨਸ਼ਾ ਤਸਕਰਾਂ ਤੇ ਲਗਾਮ ਪਾਈ ਜਾ ਸਕੇਗੀ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ। ਨਵੇਂ ਦਰਸ਼ਕ ਲੋਕਾਂ ਦੀ ਆਵਾਜ਼ ਟੀਵੀ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ। ਸੋ ਧੰਨਵਾਦ।